ਪਰ ਉਸ ਤੋਂ ਪਹਿਲਾਂ ਮਿੰਟੂ ਜੀ, ਅੱਜ ਕੱਲ੍ਹ ਤੇ ਪੈਸਿਆਂ ਵਾਲੀਆਂ ਖਬਰਾਂ ਬੜੀਆਂ ਆਉਂਦੀਆਂ ਨੇ।
1.32 ਕਰੋੜ।
1.32 ਕਰੋੜ ਜੀ। ਦੋ ਜਣੇ ਤੇ ਕਹਿੰਦੇ ਵੀ ਮੁਲਾਜ਼ਮ ਸੀਗੇ ਉਹ, ਤੇ ਤਿੰਨ ਕੁ ਬਾਹਰ ਦੇ ਵੀ ਸੀਗੇ, ਪੰਜ ਜਾਣੇ ਇਹਦੇ ਵਿੱਚ ਫੜੇ ਗਏ ਆ।
ਦੇਖੋ, ਇਹ ਮਾਰਕਫੈਡ ਦਾ ਨਾ, ਜਿੱਦਾਂ ਕਹਿ ਲਓ ਕਿ ਕੈਟਲ ਫੀਡ ਪਲਾਂਟ ਹੈ ਖੰਨੇ,
ਜੀ। ਹੂੰ
ਇਹ ਉੱਥੋਂ ਦਾ ਰੌਲਾ ਹੈ।
ਹੂੰ
ਵੈਸੇ ਜੇ ਤੁਸੀਂ ਦੇਖੋਗੇ ਇੱਥੇ ਨਾ ਬੜਾ ਰਾਜੇਵਾਲ ਸਾਹਿਬ ਹੋਰਾਂ ਨੇ ਨਾ ਪਿੱਛੇ ਜੇ ਮੁੱਦਾ ਚੁੱਕਿਆ ਸੀਗਾ ਕਿ ਹਾਏ ਅਮੂਲ ਵਾਲੇ ਇਦਾਂ ਕਰਦੇ ਆ, ਅਸੀਂ ਇਦਾਂ ਘਾਟੇ 'ਚ। ਮੈਂ ਕਿਹਾ ਤੁਹਾਡੇ ਬੰਦੇ ਉੱਦਾਂ ਦੇ ਆ, ਗੁਜਰਾਤੀ ਸਾਹਿਬ, ਉਹਨਾਂ ਦੇ ਕੰਮ ਕਰਨ ਦਾ ਢੰਗ, ਉਹਨਾਂ ਦੀ ਮੈਨੇਜਮੈਂਟ ਦੇਖ ਲਓ, ਤੇ ਤੁਹਾਡੇ ਵਾਲਿਆਂ ਨੇ ਵੇਰਕਾ ਕਿੱਥੋਂ ਕਿੱਥੇ ਸੁੱਟਤਾ, ਮਾਰਕਫੈਡ ਕਿੱਥੋਂ ਕਿੱਥੇ ਸੁੱਟਤਾ।
ਹੂੰ ਜੀ।
ਕਿਉਂ? ਕਿਉਂਕਿ ਸਾਡੇ 'ਚ ਨਾ ਇਮਾਨਦਾਰੀ। ਅਸੀਂ ਫੁਕਰੀਆਂ ਜਿੰਨੀਆਂ ਮਰਜ਼ੀ ਮਰਵਾ ਲਓ, ਸ਼ੇਖੀਆਂ ਜਿੰਨੀਆਂ ਮਰਜ਼ੀ ਮਰਵਾ ਲਓ, ਠੀਕ ਆ, ਲੋਕਾਂ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਪਰ ਮਾਫ ਕਰਨਾ ਕੁਝ ਬੰਦਿਆਂ ਨੂੰ ਛੱਡ ਕੇ ਸਾਡੇ 'ਚ ਨਾ ਤੇ ਸਮਰਪਣ ਭਾਵ ਆ, ਨਾ ਸਾਡੇ 'ਚ ਕੰਮ ਨੂੰ ਕੰਮ ਸਮਝ ਕੇ
ਹੂੰ ਜੀ। ਹੂੰ ਜੀ ਜੀ।
ਉਹਦੀ ਪੂਜਾ ਕਰਨ ਦੀ ਸੂਝ ਆ। ਠੀਕ ਹੈ ਨਾ ਸਰ? ਮਤਲਬ ਜਦ ਇੱਥੇ ਤਨਖਾਹ ਨਹੀਂ ਪੁੱਛਦੇ, ਇੱਥੇ ਉਤਲੀ ਕਮਾਈ ਪੁੱਛਦੇ ਆ ਕਿ ਤੇਰੀ ਉਤਲੀ ਕਮਾਈ ਕਿੰਨੀ ਹੈ।
ਹੂੰ ਜੀ ਬਿਲਕੁਲ।
ਹੱਦ ਹੋ ਗਈ ਹੈ ਯਾਰ, ਜਿੱਥੇ ਗੱਲ ਹੀ ਇੱਥੋਂ ਸ਼ੁਰੂ ਹੁੰਦੀ ਆ, ਕਿੱਥੇ ਲੱਗਾ, ਕਿਹੜੇ ਮਹਿਕਮੇ 'ਚ, ਉੱਤੋਂ ਕਿੰਨਾ ਬਣਦਾ।
ਹੂੰ ਜੀ।
ਕਮਾਲ ਹੈ ਯਾਰ, ਕਮਾਲ।
ਤਨਖਾਹ ਵਾਲਾ ਪੱਖ ਤੇ ਪਾਸੇ ਹੀ ਰਹਿ ਜਾਂਦਾ ਨਾ।
ਉਹ ਇੱਥੇ ਮੈਂ ਸੁਣ ਰਿਹਾ ਸੀ, ਉਹ ਸਾਡੇ ਬਾਈ ਆ ਤੇ ਉਹ ਮਿੱਤਰ ਆ, ਉਹ ਕਰ ਰਹੇ ਸੀ ਇੱਕ ਦਿਨ ਚਰਚਾ, ਵਿਚਾਰ ਚਰਚਾ। ਉਹ ਕਹਿੰਦੇ ਕਿ ਤਿੰਨ ਚਾਰ ਵੱਡੇ ਪੁਲਿਸ ਦੇ ਅਫਸਰ ਨਾ ਕਿਤੇ ਉੱਥੇ ਬੈਠੇ ਸਨ ਤੇ ਕਰਪਸ਼ਨ ਤੇ ਗੱਲ ਪਏ ਕਰਦੇ ਸੀਗੇ। ਚਰਚਾ ਚੱਲ ਪਈ, ਪੈਗ ਸ਼ੈਗ ਕਿਤੇ ਚੱਲਦਾ ਸੀ।
ਹੂੰ ਜੀ।
ਕਰਪਸ਼ਨ ਦੇਸ਼ ਦੇ ਜੜ ਦੇ ਵਿੱਚ ਤੇਲ ਪਾ ਰਹੀ ਆ।
ਹੂੰ
ਕਹਿੰਦੇ ਹਾਂ ਬਿਲਕੁਲ ਕਰਪਸ਼ਨ ਬਹੁਤ ਵੱਡੀ। ਉਹ ਇੱਕ ਉੱਠ ਕੇ ਪਾਸੇ ਗਿਆ, ਕਿਤੇ ਕੰਮ ਪੈ ਗਿਆ। ਉਹਨਾਂ ਆਖਿਆ ਵੇਖੋ ਇਹਦੀ ਕੋਠੀ ਵੇਖੀ, ਕੋਲ ਕੀ ਸੀ ਇਹਦੇ, ਮਲੰਗ ਆਦਮੀ ਸੀ, ਹੁਣ ਦੇਖ ਲਓ, ਤੇ ਗੱਲਾਂ ਕਰਪਸ਼ਨ ਮੁਕਤੀ ਦੀਆਂ।
ਹੂੰ ਜੀ। ਹੂੰ
ਉਹ ਆਇਆ ਤੇ ਦੂਜਾ ਵਾਸ਼ਰੂਮ ਨੂੰ ਚਲਾ ਗਿਆ।
ਜੀ।
ਉਹਨਾਂ ਕਿਹਾ ਮੁੰਡਾ ਇਹਦਾ ਥਾਂ ਥਾਂ ਤੇ ਲੜਦਾ ਫਿਰਦਾ, ਬਿਨਾਂ ਗੱਲ ਤੋਂ ਬਿਨਾਂ ਕੰਮ ਤੋਂ ਤੁਰਿਆ ਫਿਰਦਾ, ਕਾਰ ਬਦਲ ਲਈ, ਆਹ ਕਰ ਲਿਆ, ਵਾਹ ਕਰ ਲਿਆ।
ਹੂੰ
ਦੂਜਾ ਗਿਆ ਉਹੀ ਗੱਲਾਂ, ਤੀਜਾ ਗਿਆ ਉਹੀ ਗੱਲਾਂ। ਤੇ ਜਿਹੜਾ ਚੌਥਾ ਜਾਣ ਲੱਗਾ ਸੀ, ਉਹਨੇ ਆਪਦੀ ਜੇਬ ਚੋਂ ਪੈਨ ਕੱਢਿਆ ਤੇ ਕਾਗਜ਼ ਰੱਖਤਾ।
ਹੂੰ
ਉਹਨੇ ਆਖਿਆ ਜਿਹੜਾ ਕੁਛ ਮੇਰੇ ਪਰਿਵਾਰ ਬਾਰੇ ਬੋਲਣਾ ਜਾਂ ਮੇਰੇ ਬਾਰੇ ਬੋਲਣਾ ਉਹ ਇੱਥੇ ਲਿਖੀ ਜਾਇਓ, ਕੋਈ ਗੱਲ ਨਹੀਂ, ਮੈਂ ਆ ਕੇ ਤੁਹਾਡੀ ਸਟੇਟਮੈਂਟ ਪੜ੍ਹ ਲਾਂਗਾ, ਬੋਲਣਾ ਤੇ ਹੈ ਹੀ ਆ।
ਹੂੰ ਆਹ ਜੀ।
ਤਾਂ ਮਤਲਬ ਕਿ ਹਾਲ ਸਾਡਾ ਇਹੋ ਜਿਹਾ ਹੀ ਹੋਇਆ ਪਿਆ।
ਹੂੰ ਹੂੰ ਜੀ।
ਠੀਕ ਹੈ ਨਾ ਸਾਹਿਬ? ਤਾਂ ਗੱਲ ਇਹ ਆ ਕਿ ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਦਾਂ ਕਿ 23, ਸ਼ਾਇਦ 22 23 ਤੇ 23 24, 2 ਸਾਲ ਇਹਨਾਂ ਨੇ ਜਿੰਨਾ ਬਾਰਦਾਨਾ ਵੇਚਿਆ, ਲਗਭਗ ਲਾ ਲਓ ਕਿ 20 ਲੱਖ ਬੋਰੀ, ਵਿਖਾ ਦਿੱਤਾ ਲਗਭਗ 11 ਲੱਖ, 9 ਲੱਖ ਬੋਰੀ ਗਾਇਬ ਕਰਕੇ, ਰਿਕਾਰਡ 'ਚ ਹੇਰਾਫੇਰੀ ਕਰਕੇ।
ਹੂੰ। ਜੀ। ਹੂੰ। ਜੀ।
ਹੁਣ ਉਹ ਜਿਹੜਾ ਬ੍ਰਾਂਚ ਪ੍ਰਬੰਧਕ ਹੈ ਸ਼ਾਇਦ ਇੱਕ, ਤੇ ਇੱਕ ਸਟੋਰ ਵਾਲਾ ਜਿਹੜਾ, ਉਹਨਾਂ ਨੂੰ ਤਾਂ ਮੁਅੱਤਲ ਕਰਤਾ ਇਹਨਾਂ ਨੇ।
ਹੂੰ। ਜੀ ਜੀ।
ਕੁਝ ਹੋਰ ਬੰਦੇ ਇਹਨਾਂ ਦੇ ਨਾਲ ਜਿਹੜੇ ਰਲੀ ਮਿਲੀ ਚੁਗਦੇ ਸੀ, ਉਹਨਾਂ ਨੂੰ ਵੀ ਨਾਮਜ਼ਦ ਕੀਤਾ।
ਹੂੰ।
ਸਭ ਇਹ ਹਾਲਾਤ ਨੇ ਸਾਡੇ। ਸਹਿਕਾਰਤਾ ਬੜਾ ਵਧੀਆ ਕਨਸੈਪਟ ਆ। ਸਹਿਕਾਰਤਾ ਅੱਜ ਦੇ ਦੌਰ ਦੇ ਵਿੱਚ ਬਹੁਤ ਵੱਡੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੰਕਟਮਈ ਘੜੀ ਦੇ ਵਿੱਚੋਂ ਗੁਜ਼ਰ ਰਹੀ ਹੈ।
ਹੂੰ।
ਕਿਉਂ? ਚਲਾ ਸਾਡੇ ਬੰਦੇ ਰਹੇ ਆ ਤੇ ਸਾਡੇ ਬੰਦੇ, ਮੈਂ ਮਾਫ ਕਰਨਾ ਕੁਝ ਕੁ ਨੂੰ ਛੱਡ ਕੇ, ਮੇਰੀ ਆਦਤ ਆ ਇਮਾਨਦਾਰ ਬੰਦਿਆਂ ਨੂੰ ਮੈਂ ਹਮੇਸ਼ਾ ਸਲੂਟ ਕਰਕੇ ਕਹਿ ਦਿੰਦਾ ਕਿ ਇਹਨਾਂ ਨੂੰ ਪਾਸੇ ਰੱਖੋ।
ਜੀ। ਹੂੰ।
ਬਹੁਤਾਤ ਦੇ ਵਿੱਚ ਕਹਿ ਸਕਦੇ ਜਾਂ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਆ ਜਿਹੜੇ ਮਤਲਬ ਕਿ ਆਪਦਾ ਢਿੱਡ ਭਰਨ ਵਾਸਤੇ ਸਭ ਕੁਝ ਕਰ ਰਹੇ ਆ।
ਹੂੰ।
ਹੁਣ ਜੇ ਆਪਾਂ ਦੂਰ ਨਾ ਜਾਈਏ, ਕਿਤੇ ਨਾ ਕਿਤੇ ਸਹਿਕਾਰਤਾ ਦੇ ਕਨਸੈਪਟ ਦੇ ਵਿੱਚ ਕੁਝ ਸੁਧਾਰ ਦੀ ਜ਼ਰੂਰਤ ਹੈ। ਸੁਸਾਇਟੀਆਂ 'ਚ ਖਾਦ ਜਾਂ ਜੋ ਬਾਜ਼ਾਰ ਦੀ ਖਾਦ ਦੇ ਵਿੱਚ ਕਿਸਾਨਾਂ ਨੂੰ ਝਟਕਾ ਲੱਗ ਰਿਹਾ, ਉਹਦੇ ਤੇ ਕਿਤੇ ਖੁੱਲ੍ਹੇ ਰੂਪ 'ਚ ਗੱਲ ਕਰਾਂਗੇ ਕਿ ਉਹਦੇ ਵਿੱਚ ਵੀ ਝੋਲ ਹੈ, ਉਹ ਠੀਕ ਕਰਨ ਦੀ ਲੋੜ ਆ।
ਜੀ। ਹੂੰ। ਜੀ ਜੀ।